ਸਤਿ ਸ੍ਰੀ ਅਕਾਲ ਜੀ, Kapde.leeday collection and boutique ਤੇ ਤੁਹਾਡਾ ਸਵਾਗਤ ਹੈ ਜੀ। ਅਸੀਂ ਲੈ ਕੇ ਆਏ ਕਾਟਨ ਦੇ ਬਹੁਤ ਹੀ ਪਿਆਰੇ ਸੂਟ। ਹਾਂਜੀ, ਇਹ ਫਸਟ ਹੈ ਜੀ। ਇਸ ਤੇ ਕਲੀਆਂ 'ਚ ਲੈਸ ਦਿੱਤੀ ਹੈ। ਇਹ ਬਾਟਮ ਨਾਲ ਦਾ ਕੱਪੜਾ ਲਗਾ ਕੇ ਡਿਜ਼ਾਈਨਿੰਗ ਕੀਤੀ ਹੈ ਸਲੀਵਸ ਦੀ। ਬਹੁਤ ਹੀ ਪਿਆਰਾ ਸੂਟ ਤਿਆਰ ਹੋਇਆ ਹੈ। ਇਸ ਦੇ ਨਾਲ ਮਲ ਕਾਟਨ ਦਾ ਚਿਕਨ ਦਾ ਬਹੁਤ ਹੀ ਸੋਹਣਾ ਦੁਪੱਟਾ ਹੈ। ਹਾਂਜੀ, ਔਰ ਇਸ ਦੇ ਨਾਲ ਕਾਟਨ ਦੀ ਇਹ ਬਾਟਮ ਤਿਆਰ ਹੋਈ ਹੈ। ਇਹ ਫਰਸ਼ੀ ਸਲਵਾਰ ਤਿਆਰ ਹੋਈ ਹੈ, ਪਰ ਕਈ ਵਾਰੀ ਕਸਟਮਰ ਦੀ ਚੋਇਸ ਹੁੰਦੀ ਹੈ ਕਿ ਉਹ ਕਹਿੰਦੇ ਕਿ ਸਾਡਾ ਫਰਸ਼ੀ ਸਲਵਾਰ ਦਾ ਪੌਂਚਾ ਬਹੁਤਾ ਚੌੜਾ ਨਾ ਬਣਾਇਆ ਜਾਏ। ਹਾਂਜੀ, ਇਸ ਦੇ ਨਾਲ ਹੀ ਹੋਰ ਬਹੁਤ ਸੋਹਣੇ ਸੋਹਣੇ ਕਾਟਨ ਦੇ ਸੂਟ ਤਿਆਰ ਹੋਏ ਨੇ। ਸੇਮ ਪ੍ਰਿੰਟ 'ਚ ਸੂਟ ਤਿਆਰ ਹੋਇਆ ਹੈ। ਹਾਂਜੀ, ਇਸ ਦੇ ਗਲੇ ਤੇ, ਸਲੀਵਸ ਤੇ ਔਰ ਘੇਰੇ 'ਚ ਲੈਸ ਦਿੱਤੀ ਹੈ। ਇਸ ਦੇ ਨਾਲ ਪਟਿਆਲਾ ਸਲਵਾਰ ਤਿਆਰ ਹੋਈ ਹੈ। ਇਸ ਦੇ ਨਾਲ ਵੀ ਮਲ ਕਾਟਨ ਦਾ ਬਹੁਤ ਹੀ ਪਿਆਰਾ ਦੁਪੱਟਾ ਹੈ, ਚਿਕਨ ਦਾ ਦੁਪੱਟਾ ਹੈ। ਹਾਂਜੀ, ਇਸ ਤਰ੍ਹਾਂ ਤੁਸੀਂ ਸਾਡੇ ਤੋਂ ਸੂਟ ਸਟਿਚ ਕਰਾ ਕੇ ਕਿਤੇ ਵੀ ਤੁਸੀਂ ਸਾਡੇ ਤੋਂ ਕਿਤੇ ਦੇਸ਼ਾਂ ਵਿਦੇਸ਼ਾਂ 'ਚ ਬੈਠੇ ਹੋਏ ਕਿਤੇ ਵੀ ਤੁਸੀਂ ਸਾਡੇ ਤੋਂ ਸੂਟ ਮੰਗਵਾ ਸਕਦੇ ਹੋ। ਅਸੀਂ ਸਟਿਚ ਕਰਕੇ ਤਿਆਰ ਕਰਾ ਕੇ ਸੂਟ ਭੇਜਦੇ ਹਾਂ ਜੀ। ਹਾਂਜੀ, ਇਹ ਨੈਕਸਟ ਹੈ ਜੀ। ਇਹ 3 ਪੀਸ ਸੂਟ ਹੈ, ਡਿਜ਼ਾਈਨਰ ਸੂਟ। ਇਸ ਨੂੰ ਲੈਸਿਸ ਨਾਲ ਹੋਰ ਵੀ ਸੋਹਣਾ ਤਿਆਰ ਕੀਤਾ ਹੈ। ਹਾਂਜੀ, ਇਹ ਇਹਦੇ ਨੈਕ ਲਾਈਨ ਹੈ, ਇਹ ਇਸ ਦੇ ਸਲੀਵਸ ਤੇ ਡਿਜ਼ਾਈਨ ਹੈ। ਇਸ ਦੇ ਘੇਰੇ ਤੇ ਪਿੰਟੈਕਸ ਪਾ ਕੇ ਬਹੁਤ ਸੋਹਣੀ ਡਿਜ਼ਾਈਨਿੰਗ ਕੀਤੀ ਹੈ। ਇਸ ਦੇ ਨਾਲ ਬਾਟਮ ਤਿਆਰ ਕੀਤੀ ਹੈ। ਇਹ ਸਟ੍ਰੇਟ ਸਲਵਾਰ ਤਿਆਰ ਹੋਈ ਹੈ ਔਰ ਇਸ ਦੇ ਨਾਲ ਬਹੁਤ ਹੀ ਸੋਹਣਾ ਦੁਪੱਟੇ ਤੇ ਲੈਸ ਲਗਾ ਕੇ ਬਹੁਤ ਸੋਹਣਾ ਦੁਪੱਟਾ ਤਿਆਰ ਹੋਇਆ ਹੈ। ਤੁਸੀਂ ਆਪਣਾ ਨਾਪ ਭੇਜ ਕੇ, ਜੇ ਤੁਹਾਨੂੰ ਸਾਡੇ ਵੀਡੀਓਜ਼ 'ਚ ਕੋਈ ਵੀ ਸੂਟ ਪਸੰਦ ਆਉਂਦਾ ਹੈ ਤਾਂ ਤੁਸੀਂ ਉਸ ਦਾ ਸਿਲੈਕਟ ਕਰਕੇ ਸਾਨੂੰ ਨਾਪ ਭੇਜ ਕੇ ਤਿਆਰ ਕਰਵਾ ਕੇ ਮੰਗਵਾ ਸਕਦੇ ਹੋ, ਜਾਂ ਐਜ਼ it is ਤੁਸੀਂ ਮੰਗਵਾਉਣੇ ਹੋਣ ਤਾਂ ਐਜ਼ it is ਵੀ ਮੰਗਵਾ ਸਕਦੇ ਹੋ। ਹਾਂਜੀ, ਇਹ ਨੈਕਸਟ ਹੈ ਜੀ। ਇਹ ਵੀ ਕਾਟਨ ਦਾ ਬਹੁਤ ਪਿਆਰਾ ਸੂਟ ਤਿਆਰ ਹੋਇਆ ਹੈ। ਇਹ ਉਸ ਸਲੀਵਸ ਵਿੱਚ ਔਰਗੈਂਜ਼ਾ ਦੀ ਲੈਸ ਦਿੱਤੀ ਹੈ, ਇਹਦੇ ਸਲਿਟਸ 'ਚ ਲੈਸ ਹੈ। ਇਸ ਦੇ ਨਾਲ ਚਿਕਨ ਦੀ ਬਾਟਮ ਤਿਆਰ ਹੋਈ ਹੈ। ਇਹ ਫਰਸ਼ੀ ਸਲਵਾਰ ਤਿਆਰ ਹੋਈ ਹੈ ਚਿਕਨ ਦੀ। ਇਸ ਦੇ ਨਾਲ ਇਹ ਦੁਪੱਟਾ ਹੈ ਜੀ, ਦੁਪੱਟੇ ਤੇ ਲੈਸ ਹੈ। ਹਾਂਜੀ, ਇਹ ਨੈਕਸਟ ਹੈ ਜੀ। ਇਹ ਵਾਈਟ ਲੈਸ ਲਗਾ ਕੇ ਬਹੁਤ ਸੋਹਣੀ ਡਿਜ਼ਾਈਨਿੰਗ ਕੀਤੀ ਹੈ। ਇਸ ਤੇ ਘੇਰੇ ਤੇ ਵੀ ਲੈਸ ਦਿੱਤੀ ਹੈ। ਇਸ ਦੇ ਨਾਲ ਇਹ ਬਾਟਮ ਤਿਆਰ ਕੀਤੀ ਹੈ। ਪਿੰਟੈਕਸ ਪਾ ਕੇ ਬਹੁਤ ਹੀ ਪਿਆਰੀ ਬਾਟਮ ਤਿਆਰ ਹੋਈ ਹੈ। ਇਸ ਦੇ ਨਾਲ ਇਹ ਕਾਟਨ ਦਾ ਦੁਪੱਟਾ ਹੈ।
ਹਾਂਜੀ, ਇਸ ਤਰ੍ਹਾਂ ਤੁਹਾਨੂੰ ਕੋਈ ਵੀ ਸੂਟ ਸਾਡੇ ਪਸੰਦ ਆਉਂਦੇ ਹਨ ਤੇ ਤੁਸੀਂ ਉਸ ਨੂੰ ਲੈਸਿਸ ਨਾਲ ਲਗਵਾ ਕੇ ਤਿਆਰ ਕਰਵਾ ਸਕਦੇ ਹੋ। ਕੋਈ ਵੀ ਸਾਡੇ ਤੋਂ ਵੀਡੀਓਜ਼ 'ਚ ਪ੍ਰਿੰਟ ਸੂਟ ਵੇਖ ਕੇ ਤੁਸੀਂ ਤਿਆਰ ਕਰਵਾ ਸਕਦੇ ਹੋ ਜੀ। ਸਾਡੀ ਵੀਡੀਓਜ਼ ਵੇਖਣ ਲਈ thank you. ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ ਔਰ ਸਾਨੂੰ ਕਮੈਂਟ ਕਰਕੇ ਦੱਸਿਆ ਕਰੋ ਤੁਹਾਨੂੰ ਸਾਡੀ ਕਲੈਕਸ਼ਨ ਕਿੱਦਾਂ ਦੀ ਲੱਗੀ। ਸਾਡੀ ਵੀਡੀਓਜ਼ ਵੇਖਣ ਲਈ thank you, thank you very much.